ਇਹ ਹੈ ਜੀ ਖਾਲਸਤਾਨ ਦਾ ਪਾਸਪੋਰਟ, 13 ਅਪ੍ਰੈਲ 1981 ਨੂੰ ਤਿਆਰ ਹੋਇਆ ਸੀ। ਅਰਦਾਸ ਕੀਤੀ ਗਈ ਸੀ ਬਕਾਇਦਾ। 14 ਅਪ੍ਰੈਲ 1981 ਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਹੱਥ 'ਚ ਸੀ। ਮਹਿਤੇ ਭੇਜਿਆ ਗਿਆ ਸੀ ਦਮਦਮੀ ਟਕਸਾਲ, ਤੁਸੀਂ ਵੇਖ ਸਕਦੇ ਹੋ। ਸਭ ਤੋਂ ਪਹਿਲਾ ਪਾਸਪੋਰਟ ਬਣਿਆ ਸੀ ਭਾਈ ਗੋਪਾਲ ਸਿੰਘ ਦਾ। ਇੱਕ ਇਹ ਭਾਈ ਗੋਪਾਲ ਸਿੰਘ ਦਾ ਤੇ ਨਹੀਂ ਹੈਗਾ, ਪਰ ਇਹ ਇੱਕ ਹੋਰ ਪਾਸਪੋਰਟ ਮੇਰੇ ਹੱਥ ਦੇ ਵਿੱਚ ਆ, ਬੋਮਨਵਿਲ ਓਂਟਾਰੀਓ ਦਾ ਬਣਿਆ ਹੋਇਆ ਤੇ ਇਹ ਖਾਲਿਸਤਾਨ ਦੇ ਡਾਲਰ ਆ। ਇਹ ਤਾਂ ਪਹਿਲਾਂ ਵੀ ਕਈ ਵੀਡੀਓਜ਼ ਦੇ ਵਿੱਚ ਸਿੰਘਾਂ ਨੇ ਦਿਖਾਏ ਆ। ਇੱਕ ਆ ਮੈਂ ਤੁਹਾਨੂੰ ਦਿਖਾ ਰਿਹਾ ਸਕਰੀਨ ਦੇ ਉੱਤੇ ਭਾਈ ਬਲਬੀਰ ਸਿੰਘ ਸੰਧੂ। ਇਹਨਾਂ ਕੋਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਖਾਲਿਸਤਾਨ ਦਾ ਕਨਸਟੀਟਿਊਸ਼ਨ ਵੀ ਲੁਕਾਇਆ ਸੀ। ਉਹਦੀਆਂ ਕਾਪੀਜ਼ ਵੀ ਪਈਆਂ ਨੇ ਸਿੰਘਾਂ ਕੋਲ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਿਆ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਤੇ ਇਸੇ ਬਲਬੀਰ ਸਿੰਘ ਸੰਧੂ ਹੋਰਾਂ ਨੇ ਇਹ ਪਾਸਪੋਰਟ ਰਿਲੀਜ਼ ਕੀਤੇ ਸੀ, ਬਣਾਏ ਸੀਗੇ ਕੁਲਦੀਪ ਸਿੰਘ ਸੋਢੀ ਹੋਰਾਂ ਨੇ ਓਂਟਾਰੀਓ ਟੋਰਾਂਟੋ ਤੋਂ। ਤੇ ਸਭ ਤੋਂ ਇੰਪੋਰਟੈਂਟ ਪਾਰਟ ਕਿ ਕੁਲਦੀਪ ਸਿੰਘ ਸੋਢੀ ਹੋਰਾਂ ਨੇ ਟੋਰਾਂਟੋ ਤੋਂ ਯੁਗਾਂਡਾ ਟਰੈਵਲ ਕੀਤਾ ਸੀ ਇਸੇ ਪਾਸਪੋਰਟ ਤੇ। ਆਹ ਵੀਜ਼ਾ ਲੱਗੇ ਦੀ ਫੋਟੋ ਹੈ।